ਅੱਗੇ ਕਰਾ ਕੇ ਬਰਾ ਕੇ ਅੱਗੇ ਅੱਗੇ ਕਰਾ ਦੋ।
ਨਹੀਂ ਬੇਟਾ, ਤੂੰ ਬਾਅਦ ਤੇ ਚਲੋ ਬੈਠੋ, ਚਲੋ ਬੈਠੋ, ਬੈਠੋ, ਚਲੋ ਬੈਠੋ, ਉਹ ਵੀ ਆ ਜਾਣਗੇ, ਆ ਜਾਣਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਹਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋਨਾ ਵਲੰਟੀਅਰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਕਰੋਨਾ ਵਲੰਟੀਅਰ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਪੰਜਾਬ ਸਰਕਾਰ ਲਾਰਿਆਂ ਦੀ ਸਰਕਾਰ ਕਰੋਨਾ ਵਲੰਟੀਅਰ
ਮੁਰਦਾਬਾਦ, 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 ਜਿੰਦਾਬਾਦ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਕੋਵਿਡ ਉੱਨੀ ਮੈਡੀਕਲ ਐਂਡ ਪੈਰਾਮੈਡੀਕਲ ਵਲੰਟੀਅਰ ਯੂਨੀਅਨ ਦਾ ਸੂਬਾ ਸਪੀਕਰ ਐਂਡ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜੀ ਮੈਂ।
ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਾਡੀਆਂ ਦੇਖੋ, ਪਿਛਲੇ ਚਾਰ ਸਾਲਾਂ ਤੋਂ ਹੀ, ਦੋ ਹਜ਼ਾਰ ਵੀਹ ਤੋਂ ਸਾਡਾ ਜਿਹੜਾ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਜਿਹੜਾ ਲਗਾਤਾਰ ਜਾਰੀ ਆ, ਚਾਹੇ ਸਰਕਾਰ ਸੱਤਾ ਦੇ ਵਿੱਚ ਕੋਈ ਵੀ ਹੋਵੇ। ਇਸ ਟਾਈਮ ਕਾਂਗਰਸ ਸਰਕਾਰ ਸੀ ਤਾਂ ਸਾਡਾ ਉਹਨਾਂ ਦੇ ਵਿਰੁੱਧ ਵੀ ਰੋਸ ਸੀ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਹੈ ਤਾਂ ਇਹਨਾਂ ਦੇ ਵਿਰੁੱਧ ਵੀ ਸਾਡਾ ਰੋਸ ਹੈ ਜਿਹੜਾ ਉਹ ਲਗਾਤਾਰ ਜਾਰੀ ਹੀ ਚੱਲ ਰਿਹਾ ਹੈਗਾ। ਲਗਾਤਾਰ ਸਾਡੀ ਇਹਨਾਂ ਨਾਲ ਮੀਟਿੰਗ ਹੋ ਚੁੱਕੀਆਂ ਨੇ, ਤਿਰਵੰਜਾ ਮੀਟਿੰਗਸ ਅਸੀਂ ਇਹਨਾਂ ਨਾਲ ਕਰ ਚੁੱਕੇ ਹਾਂ, ਜਿਹਦੇ ਵਿੱਚ ਮੌਜੂਦਾ ਕੈਬਨਿਟ ਮੰਤਰੀ, ਸਬ ਕਮੇਟੀ ਮੈਂਬਰ ਜਾਂ ਫਿਰ ਹੈਲਥ ਮਿਨਿਸਟਰ ਵੀ ਮੌ ਮੌਕੇ 'ਤੇ ਮੌਜੂਦ ਸੀਗੇ। ਬੀਤੇ ਦਿਨੀ ਸਾਡੀ ਇੱਕ ਛੱਬੀ ਤਰੀਕ ਨੂੰ ਮੀਟਿੰਗ ਹੋਈ ਸੀਗੀ ਇਸੇ ਮੰਥ, ਜਿਹਦੇ ਵਿੱਚ ਹੈਲਥ ਮਿਨਿਸਟਰ ਨੇ ਸਾਨੂੰ ਬਿਲਕੁਲ ਹੀ ਸਾਫ਼ ਨਕਾਰ ਦਿੱਤਾ ਹੈਗਾ ਵੀ ਤੁਹਾਡਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ, ਤੁਹਾਨੂੰ ਨੰਬਰ ਦੇ ਸਕਦੇ ਹੈਗੇ, ਦਸ ਨੰਬਰ ਲੈ ਲਓ, ਪੰਜ ਨੰਬਰ ਲੈ ਲਓ, ਜਾਂ ਫਿਰ ਅਸੀਂ ਤੁਹਾਨੂੰ ਪੋਸਕੋ 'ਚ ਰੱਖ ਦਿੰਦੇ ਹਾਂ ਪੈਸਕੋ ਕੰਪਨੀ ਦੇ ਥਰੂ। ਉਹ ਵੀ ਕਹਿੰਦੇ ਠੇਕੇਦਾਰਾਂ ਦੀ ਮਰਜ਼ੀ ਆ, ਅਗਰ ਕਿਤੇ ਪੋਸਟ ਹੋਏਗੀ ਤਾਂ ਤੁਹਾਨੂੰ ਰੱਖੇ ਜਾਵਾਂਗੇ। ਪਰ ਇਹਦੇ ਲਈ ਅਸੀਂ ਸਾਫ਼ ਨਕਾਰਤਾ। ਅਗਰ ਅਸੀਂ ਐਨ ਐਚ ਐਮ ਦੇ ਥਰੂ ਜੁਆਇਨ ਹੋਏ ਸੀ ਤਾਂ ਅਸੀਂ ਆਪਣੀ ਬਹਾਲੀ ਵੀ ਐਨ ਐਚ ਐਮ ਦੇ ਅੰਡਰ ਹੀ ਲਵਾਂਗੇ, ਨਾ ਕਿ ਪੈਸਕੋ ਦੇ ਅੰਡਰ ਕਿਸੇ ਠੇਕੇਦਾਰ ਦੇ ਅੰਡਰ ਕੰਮ ਕਰਾਂਗੇ ਅਸੀਂ। ਉਹਦੇ ਲਈ ਅਸੀਂ ਪੰਜਾਬ ਸਰਕਾਰ ਦਾ ਪਹਿਲਾਂ ਵੀ ਵਿਰੋਧ ਕੀਤਾ।
ਤੇ ਅੱਜ ਵੀ ਅਸੀਂ ਵਿਰੋਧ ਕੀਤਾ ਹੈਗਾ। ਸਾਨੂੰ ਇੱਥੇ ਪਤਾ ਲੱਗਿਆ ਸੀ ਜਦੋਂ ਅਸੀਂ ਇੱਥੇ ਪਹੁੰਚੇ ਵੀ ਸੀ ਐਮ ਮਾਨ ਨੇ ਆਉਣਾ ਗਾ, ਜਿਹਦਾ ਇੰਟੀਮੇਸ਼ਨ ਅਸੀਂ ਪ੍ਰਸ਼ਾਸਨ ਨੂੰ ਆਲਰੇਡੀ ਦਿੱਤਾ ਸੀ। ਇਹਨਾਂ ਨੇ ਸਾਨੂੰ ਮੀਟਿੰਗ ਦਾ ਭਰੋਸਾ ਦਵਾਇਆ ਸੀ, ਪਰ ਸਵੇਰੇ ਆਉਂਦੇ ਸਾਰ ਹੀ ਇਹਨਾਂ ਨੇ ਸਾਡੇ ਜਿਹੜੇ ਆਗੂ ਸਾਹਿਬਾਨ ਸੀ ਉਹਨਾਂ ਨੂੰ ਇਹਨਾਂ ਨੇ ਨਜ਼ਰਬੰਦ ਕੀਤਾ ਹੋਇਆ ਹਾਲੇ ਤੱਕ, ਅਤੇ ਮੀਟਿੰਗ ਲਈ ਤਾਂ ਹਾਲੇ ਤੱਕ ਸਾਨੂੰ ਇਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਭਰੋਸਾ ਨਹੀਂ ਦਿੱਤਾ ਹੈਗਾ।
ਕਿਤਨੇ ਲੋਕਾਂ ਨੂੰ ਨਜ਼ਰਬੰਦ ਕੀਤਾ ਗਿਆ?
ਅ, ਕਰੀਬ ਸੱਤ ਤੋਂ ਅੱਠ ਜਣੇ ਨੇ, ਜਿਹਦੇ ਵਿੱਚ ਅ, ਰਾਜਵਿੰਦਰ ਜੀ ਨੇ ਸਾਡੇ ਸੂਬਾ ਅ, ਪ੍ਰਧਾਨ ਜੀ ਨੇ ਅਤੇ ਬਠਿੰਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਸ਼ੁਭਮ, ਅਤੇ ਉਹਨਾਂ ਨਾਲ ਕੁਛ ਹੋਰ ਸਾਥੀ ਵੀ ਨੇ ਛੇ ਸੱਤ ਜਿਹੜੇ ਹਾਲੇ ਤੱਕ ਨਜ਼ਰਬੰਦ ਨੇ ਗੇ।
ਹੁਣ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੁਹਾਨੂੰ ਮੀਟਿੰਗ ਕਰਾਵਾਂਗੇ?
ਨਹੀਂ, ਪ੍ਰਸ਼ਾਸਨ ਵੱਲੋਂ ਕੁਛ ਨਹੀਂ, ਇਹਨਾਂ ਨੂੰ ਇੱਕ ਮੈਮੋਰੈਂਡਮ ਅਸੀਂ ਦਿੱਤਾ ਗਾ। ਇਹ ਕਹਿ ਰਹੇ ਨੇ ਅਸੀਂ ਕੋਸ਼ਿਸ਼ ਕਰਦੇ ਹਾਂ, ਪਰ ਪੁਖਤਾ ਭਰੋਸਾ ਇਹਨਾਂ ਵੱਲੋਂ ਕੋਈ ਨਹੀਂ ਵੀ ਸਾਡੀ ਮੀਟਿੰਗ ਕਰਵਾਉਣਗੇ।
ਕੀ ਰਣਨੀਤੀ ਰਹੇਗੀ ਆਉਣ ਵਾਲੇ?
ਰਣਨੀਤੀ ਦੇਖੋ ਸਾਡੀ ਇਹ ਫਿਲਹਾਲ ਸਾਡੀ ਇਹੀ ਹੈ ਵੀ ਅਸੀਂ ਸਿਹਤ ਮੰਤਰੀ ਅਤੇ ਮੁੱਖ ਮੰਤਰੀ ਸਾਹਿਬ ਦਾ ਤਾਂ ਅਸੀਂ ਵਿਰੋਧ ਕਰਨਾ ਹੀ ਹੈਗਾ ਹਰ ਜਗ੍ਹਾ ਜਿੱਥੇ ਵੀ ਹੋਏਗਾ, ਅਤੇ ਅਸੀਂ ਸੋਚਦੇ ਹਾਂ ਵੀ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਰਿਹਾਇਸ਼ ਆ ਉਹਦੇ ਬਾਹਰ ਆਪਣਾ ਪੱਕਾ ਧਰਨਾ ਵੀ ਲਗਾਈਏ।
ਕਿੱਦਾਂ ਲੱਗਦਾ ਅੱਜ ਮੁੱਖ ਮੰਤਰੀ ਨਿਯੁਕਤੀ ਪੱਤਰ ਦੇਣ ਆ ਰਿਹਾ, ਤੁਸੀਂ ਵਿਰੋਧ ਕਰਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਪਹਿਲ ਦੇ ਤੌਰ ਤੇ ਤੁਹਾਨੂੰ ਹੋਣਾ ਚਾਹੀਦਾ?
ਦੇਖੋ, ਜਦੋਂ ਹੀ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਸੀ ਐਮ ਮਾਨ ਦਾ ਬਿਆਨ ਇਹੀ ਸੀ ਵੀ ਜਿਹੜੇ ਕਰੋਨਾ ਵਲੰਟੀਅਰ ਨੇ, ਵੈਲ ਟ੍ਰੇਨਡ ਸਟਾਫ ਆ ਜਿਹੜਾ ਸਾਨੂੰ ਇਹਨਾਂ ਨੇ ਸਨਮਾਨ ਦਿੱਤਾ ਸੀ ਵੀ ਅੱਜ ਇਹਨਾਂ ਨੂੰ ਜੁਆਇਨਿੰਗ ਪੱਤਰ ਦੇ ਦਿਓ ਔਰ ਕੱਲ੍ਹ ਇਹਨਾਂ ਨੇ ਕੰਮ 'ਤੇ ਆ ਜਾਣਾ, ਇਹਨਾਂ ਨੂੰ ਕਿਸੇ ਟ੍ਰੇਨਿੰਗ ਦੀ ਨੀਡ ਨਹੀਂ ਹੈ। ਪਰ ਜਦੋਂ ਅਸੀਂ ਇਹਨਾਂ ਦੇ ਪਿੱਛੇ ਫਿਰਦੇ ਹਾਂ ਤਾਂ ਹੁਣ ਸਾਨੂੰ ਵਾਕਈ ਪਤਾ ਲੱਗ ਰਿਹਾ ਵੀ ਇਹਨਾਂ ਦੇ ਜਿਹੜੇ ਦਿਖਾਣ ਦੇ ਦੰਦ ਕੁਛ ਹੋਰ ਨੇ ਅਤੇ ਖਾਣ ਦੇ ਕੁਛ ਹੋਰ ਨੇ। ਇਹ ਇੱਥੇ ਮਤਲਬ ਕੁਛ ਚਾਰ ਸੌ ਤਾਂ ਮੈਡੀਕਲ ਅਫਸਰਾਂ ਨੂੰ ਦੇ ਰਹੇ ਨੇ, ਤਿੰਨ ਸੌ ਕੁਛ ਹੋਰ ਵਰਕਰ ਨੇ, ਪਰ ਉਹਦੇ ਵਿੱਚ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਦੇ ਕਿੰਨਾਂ ਨੂੰ ਰਹੇ ਨੇਗੇ। ਪਿਛਲੀ ਦੀਵਾਲੀ ਵੇਲੇ ਸਾਨੂੰ ਇਹਨਾਂ ਨੇ ਬਹਾਲ ਕੀਤਾ ਸੀਗਾ ਵੀ ਅਸੀਂ ਤੁਹਾਨੂੰ ਬਹਾਲ ਕਰ ਦਿੰਦੇ ਹੈਗੇ, ਇਹ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਸਾਨੂੰ ਦੀਵਾਲੀ ਦਾ ਤੋਹਫਾ ਦਿੱਤਾ, ਪਰ ਉਹ ਆਹ ਦੀਵਾਲੀ ਵੀ ਦੁਬਾਰਾ ਲੱਗ ਚੁੱਕੀ ਹੈਗੀ। ਸਾਨੂੰ ਹਾਲੇ ਤੱਕ ਸਾਡੇ ਨਾ ਸਟੇਸ਼ਨ ਨਾ ਨਿਯੁਕਤੀ ਪੱਤਰ ਮਿਲੇ ਹਾਲੇ ਤੱਕ।